ਸੱਚੇ ਧਰਮ ਦੀ ਸਦਾ ਹੀ ਜਿੱਤ ਹੁੰਦੀ ਇਸ ਗੱਲ ਦੀ ਕਿਸੇ ਨੂੰ ਭੁੱਲ ਕੋਈ ਨਾ ਦੀਵਾ ਸੱਚ ਦਾ ਸਦਾ ਹੀ ਰਹੁ ਜਗਦਾ ਕਰ ਸਕਦਾ ਉਸ ਨੂੰ ਗੁਲ ਕੋਈ ਨਾ ਕੋਹੇ ਨੂਰ ਹੀਰਾ ਬਹੁਤ ਕੀਮਤੀ ਹੈ ਕੋਹੇ ਨੂਰ ਹੀਰਾ ਬਹੁਤ ਕੀਮਤੀ ਹੈ ਪਾ ਸਕਦਾ ਉਸ ਦਾ ਮੁੱਲ ਕੋਈ ਨਾ ਚੀਜ਼ਾਂ ਸਭੇ ਅੜਖੀਲਿਆ ਕੀਮਤੀ ਨੇ ਪਰ ਵਸਤੂ ਰੱਬ ਦੇ ਨਾਮ ਦੀ ਤੁਲ ਕੋਈ ਨਾ ਜੁਗੋ ਜੁਗ ਅਕਾਲ ਚਰਤਕਤ ਦੇ ਮਾਲਕ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤਾ ਗਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਮਹਾਨ ਕਿਰਪਾ ਹੋਈ ਹੈ ਰਹਿਮਤ ਹੋਈ ਹੈ ਪਾਤਸ਼ਾਹ ਨੇ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ ਗੁਰਮਤ ਸਮਾਗਮ ਰਚਾਏ ਗਏ ਨੇ ਗੁਰਮਤ ਸਮਾਗਮ ਦੀ ਗੱਲ ਆਪਾਂ ਤਾਂ ਕਰਦੇ ਹੁੰਨੇ ਆਂ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋ ਜਾਵੇ ਜਿੱਥੇ ਪਾਤਸ਼ਾਹ ਦਾ ਪ੍ਰਕਾਸ਼ ਹੋ ਜਾਵੇ ਉੱਥੇ ਅਸੀਂ ਪੜਦੇ ਹਾਂ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋਥਾਨ ਸੁਹਾਵਾ RAM ਰਾਜੇ ਅਰਦਾਸ ਹੁੰਦੀ ਹੈ ਧੰਨ Sri ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਤੁਹਾਡਾ ਪ੍ਰਕਾਸ਼ ਹੋ ਜਾਇਆ ਕਰਦਾ ਹੈ ਸਾਡਾ ਆਪਣਾ ਮੰਨਾ ਹੈ ਗੁਰਬਾਣੀ ਕਹਿੰਦੀ ਸੁਕੇ ਹਰੇ ਕੀਏ ਖਨਮਾਹੀਂ ਸੁਕੇ ਦਰਖਤ ਧਰਿਓ ਜਾਇ ਕਰਦੇ ਨੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੁੰਦਾ ਇਹ ਦੀਨ ਦੁਨੀਆ ਦਾ ਜੀਨ ਦੁਨੀਆ ਦਾ ਲੋਕ ਪਰਲੋਕ ਕੇ ਸਹਾਈ ਹੋਣ ਵਾਲਾ ਪ੍ਰਤੱਖ ਗੁਰੂ ਹੈ ਧੰਨ ਸ਼੍ਰੀ ਗੁਰਗ੍ਰੰਥ ਸਾਹਿਬ ਮਹਾਰਾਜ ਆਓ ਸ਼ੁਕਰਾਨਾ ਕਰੀਏ ਦੀਨ ਦੁਨੀਆ ਦੇ ਪਾਤਸ਼ਾਹ ਦੇ ਚਰਨਾਂ ਤੇ ਸਿਸ਼ਟ ਚੁਕਾਈਏ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਬੁਲੰਦ ਕੀਤੀ ਫਤਿਹ ਐਸੀ ਹੈ ਸੰਸਾਰ ਦੇ ਉੱਤੇ ਜਦੋਂ ਸਿੱਖ ਨੂੰ ਸਿੱਖ ਮਿਲਦਾ ਜਦੋਂ ਪੰਗਾਣੀ ਦਾ ਜੁੱਧ ਹੋਇਆ ਪੰਗਾਣੀ ਦੇ ਜੁੱਧ ਦੀ ਸਮਾਪਤੀ ਹੋਈ ਪੰਗਾਣੀ ਦੇ ਜੁੱਧ ਦੀ ਸਮਾਪਤੀ ਹੋਈ ਤੇ ਦੀਨ ਦੁਨੀਆ ਦੇ ਪਾਤਸ਼ਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਲਗੇ ਹੋਏ ਦਰਬਾਰ ਦੇ ਵਿੱਚ ਬੈਠੇ ਹੋਏ ਨੇ ਸਜੇ ਹੋਏ ਦਰਬਾਰ ਵਿੱਚ ਬੈਠੇ ਹੋਏ ਤੇ ਸਿੰਘ ਕਹਿੰਦੇ ਪਾਛਾ ਤੁਹਾਡੀ ਫਤਿਹ ਹੋ ਗਈ ਧੰਨ ਗੁਰੂ ਕਲਗੀਧਰ ਪਾਛਾ ਮਹਾਰਾਜ ਉੱਪਰ ਵਾਲ ਆਕਾਸ਼ ਵੱਲ ਤੱਕ ਕੇ ਕਹਿੰਦੇ ਨਹੀਂ ਫਤਿਹ ਨਹੀਂ ਹੋਈ ਸਾਡੀ ਫਤਿਹ ਸਾਡੀ ਨਹੀਂ ਹੋਈ ਹੁਣ ਕੌਣ ਕਹਿ ਸਕਦਾ ਸੀ ਵੀ ਗੁਰੂ ਕਲਗੀਧਰ ਪਾਛਾ ਮਹਾਰਾਜ ਵੀ ਰਣ ਦੇ ਵਿੱਚ ਜੇਤੂ ਜਰਨੈਲ ਤੁਸੀਂ ਆਲਾਨੇ ਗਏ ਤੁਸੀਂ ਵੇਖਿਆ ਇਸ ਰਣ ਦੇ ਅੰਦਰ ਤੁਹਾਡੀ ਜਿੱਤ ਦੇ ਨਗਾਰੇ ਵੱਜਦੇ ਨੇ ਪਰ ਕਿਹੜਾ ਆਖੇ ਧੰਨ ਗੁਰੂ ਕਲਗੀ ਤਰਪਾਚਾ ਮਹਾਰਾਜ ਨੂੰ ਭਾਈ ਅਨੰਤ ਲਾਲ ਗੋਹਾ ਜੀ ਕਹਿੰਦੇ ਪਾਤਸ਼ਾਹ ਜੀ ਅਸੀਂ ਅਣਜਾਣ ਕੁਝ ਦੱਸੋ ਸਾਨੂੰ ਕਿਹਦੀ ਜਿੱਤ ਹੋਈ ਹੈ ਕਹਿੰਦੇ ਵਾਹਿਗੁਰੂ ਦਾ ਹੀ ਖਾਲਸਾ ਏ ਤੇ ਜਿੱਤ ਵੀ ਵਾਹਿਗੁਰੂ ਦੀ ਹੋਈ ਹੈ ਅੱਜ ਕਿਤੇ ਪੰਗਾਣੀ ਸਾਹਿਬ ਦੀ ਧਰਤੀ ਤੇ ਜਾਇਓ ਤੁਹਾਨੂੰ ਮਿਲ ਜਾਏਗਾ ਉੱਥੇ ਲਿਖਿਆ ਹੋਇਆ ਵੀ ਜਦੋਂ ਕਲਗੀ ਤਰਪਾਚਾ ਮਹਾਰਾਜ ਇਸ ਧਰਤੀ ਤੇ ਆਏ ਤੇ ਇੱਥੇ ਰਣ ਮੈਦਾਨ ਵਿੱਚ ਜਿੱਤੇ ਗਏ ਤੇ ਜਦੋਂ ਜਿੱਤੇ ਗਏ ਤੇ ਪਹਿਲੀ ਵਾਰੀ ਧੰਗ ਗੁਰੂਕਲ ਕੀ ਤਰਪਾਦਸ਼ਾ ਮਹਾਰਾਜ ਨੇ ਫਤਿਹ ਬੁਲਾਈ ਤੇ ਭਾਈ ਨੰਦ ਲਾਲ ਗੋਆਜੀ ਕਹਿੰਦੇ ਕੀ ਲਿਖੀਏ ਕਹਿੰਦੇ ਲਿਖ ਦਿਓ ਆਗਿਆ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਕਿਤੀ ਕਿਤੀ ਤਾਕਤ ਦਿੱਤੀ ਪਾਤਸ਼ਾਹ ਨੇ ਸਾਨੂੰ ਬਹੁਤ ਵੱਡੀਆਂ ਤਾਕਤਾਂ ਦਿੱਤੀਆਂ ਨੇ ਪਰ ਸੱਚ ਜਾਣਿਓ ਅਸੀਂ ਅਣਜਾਣ ਹੋ ਗਏ ਅਸੀਂ ਤਾਕਤਾਂ ਤੋਂ ਅਸੀਂ ਦੂਰ ਹੋ ਗਏ ਅਸੀਂ ਤਾਕਤਾਂ ਤੋਂ ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਝੁਕਾਈਏ ਰਸਨਾ ਨੂੰ ਕਰੋ ਪੁੱਤਰ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਹਰ ਸੱਤ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਨੇ ਕਿਰਪਾ ਕੀਤੀ ਆ ਸਾਧੀਆਂ ਨੇ ਇੱਕ ਪੰਕਤੀ ਪੜੀ ਆ ਉਹ ਪੰਕਤੀ ਆ ਲੱਖ ਖੁਸ਼ੀਆਂ ਪਾਤਸ਼ਾਹਿਆਂ ਜੇ ਸਤਗੁਰ ਨਦਰ ਕਰੇ ਜੇ ਸਤਿਗੁਰ ਨਦਰ ਕਰਨੇ ਜੇ ਬੜੀ ਕਿਰਪਾ ਹੋਵੇ ਜੇ ਬੜੀ ਰਹਿਮਤ ਹੋਵੇ ਜੇ ਆਕਾਲ ਪੁਰਖ ਨੇ ਤਰਸ ਕੀਤਾ ਹੋਵੇ ਤਾਂ ਅਸੀਂ ਆਪਣੇ ਬੱਚਿਆਂ ਦਾ ਆਨੰਦ ਕਾਰਜ ਕਰਦੇ ਹਾਂ ਸਭ ਤੋਂ ਵੱਡੀ ਖੁਸ਼ੀ ਹੋਇਆ ਕਰਦੀ ਹੈ ਮਾਪੇ ਦੇ ਜੀਵਨ ਦੇ ਅੰਦਰ ਜਦੋਂ ਅਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਧੀਆਂ ਤੇ ਪੁੱਤਰਾਂ ਨਾਲ ਆਨੰਦ ਕਾਰਜ ਕਰਦੇ ਹਾਂ ਇਹ ਸਭ ਤੋਂ ਵੱਡ ਮੁੱਲਾ ਸਮਾਉਂਦਾ ਹੈ ਅਰਦਾਸ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਅੰਦਰ ਐਸਾ ਸਮਾਂ ਹਰ ਇੱਕ ਮਾਂ ਬਾਪ ਨੂੰ ਪ੍ਰਾਪਤ ਹੋਵੇ ਨਾ ਤੇ ਬੰਦਾ ਆਪਣੀ ਮਰਜ਼ੀ ਦੇ ਨਾਲ ਇੱਕ ਇਟ ਲਾ ਸਕਦਾ ਜੀ ਨਾ ਆਪਣੀ ਮਰਜ਼ੀ ਦੇ ਨਾਲ ਸੰਤਾਨ ਵਿਆਹ ਸਕਦਾ ਜੀ ਇਹ ਗੁਰੂ ਹੀ ਕਿਰਪਾ ਕਰੇ ਤੇ ਸੁੰਦਰ ਮਹਿਲਾ ਦੀ ਉਸਾਰੀ ਬਣ ਜਾ ਕਰਦੀ ਹੈ ਜੇ ਗੁਰੂ ਰਹਿਮਤ ਕਰੇ ਤੇ ਸੰਸਾਰ ਦੇ ਉੱਤੇ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰਦੇ ਹਾਂ ਕਿਉਂਕਿ ਗੁਰਬਾਣੀ ਕਹਿੰਦੀ ਹੈ ਸੰਗ ਸਾਥ ਸਭ ਹਰ ਕੇ ਕੀਏ ਸਭ ਨਾਲ ਕੋ ਸੰਬੰਧ ਹਰ ਘਰ ਦੀਏ ਇਹ ਸੰਬੰਧ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਮੁਹਾਰੇ ਮਨਾਉਂਦੇ ਨੇ ਮੈਂ ਧੋਕੂ ਬੇਨਤੀਆਂ ਕਰਨੀਆਂ ਨੇ ਮੈਂ ਬੇਨਤੀਆਂ ਤੋਂ ਬਾਅਦ ਪ੍ਰਕਰਨ ਆਰੰਭ ਕਰ ਦੇਣਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪਾਂ ਸਾੜੇ ਜੁੜ ਮਿਲ ਕੇ ਬੈਠੇ ਹੋਇਆ ਤੇ ਇੱਥੇ ਜਦੋਂ ਅਸੀਂ ਆਉਂਨੇ ਆ ਤੇ ਅਰਦਾਸ ਕਰਦੇ ਆ ਪਾਛਾ ਵੀ ਸਰੀਰਿਕ ਅਰੋਗ ਦਰੋਗ ਜਿਹੜੇ ਨੇ ਉਹ ਆਰੋਗ ਵਿੱਚ ਬਦਲ ਜਾਣ ਸਰੀਰ ਦੇ ਰੋਗ ਜਿਹੜੇ ਨੇ ਉਹ ਖਤਮ ਹੋ ਜਾਣ ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਆ ਅਸਲ ਮੈਨੇ ਵਿੱਚ ਸੰਸਾਰ ਦੇ ਉੱਤੇ ਮੈਂ ਪਹਿਲਾਂ ਗੱਲ ਕਰਦਾ ਹੁੰਦਾ ਇਸ ਸੰਸਾਰ ਦੇ ਉੱਤੇ ਬੰਦਾ ਜਿਹੜਾ ਦਵਾਈ ਨਹੀਂ ਨਾ ਖਾਂਦਾ ਉਹ ਸਾਰਿਆਂ ਤੋਂ ਅਮੀਰ ਹੈ। ਉਹ ਅਮੀਰ ਬੰਦਾ ਕਿਨਿਆ ਜਾਵੇ ਕਿਉਂਕਿ ਅੱਜ ਦੇ ਸਮੇਂ ਦੇ ਅੰਦਰ ਕੋਈ ਨਾ ਕੋਈ ਬੰਦਾ ਬਿਮਾਰਤਾ ਹੋ ਹੀ ਜਾਇਆ ਕਰਦਾ ਹੈ। ਸੁਭਾਅ ਬਗal ਹੈ ਬਿਮਾਰੀ ਫੈਲ ਜਾਣੀ ਪਰ ਜਿਹੜਾ ਬਿਮਾਰੀ ਤੋਂ ਦੂਰ ਹੈ ਉਹ ਬੜਾ ਚੰਗੇ ਕਰਮਾਂ ਵਾਲਾ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੋਏ ਆ। ਕੁਰਸੀਆਂ ਲਾ ਕੇ ਆਪਾਂ ਗੁਰੂ ਸਾਹਿਬ ਦੇ ਸਾਹਮਣੇ ਬਈਏ ਤੇ ਮੈਨੂੰ ਲੱਗਦਾ ਨਹੀਂ ਕਿ ਆਪਾਂ ਬਹੁਤੇ ਚੰਗੇ ਹੋਵਾਂਗੇ। ਆਪਾਂ ਚੰਗੇ ਕਰਮ ਕਰਦੇ ਆਂ। ਬਹੁਤ ਚੰਗੀਆਂ ਸੋਭਾ ਖਟਦੇ ਆਂ ਸੰਸਾਰ ਦੇ ਉੱਤੇ। ਤੇ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਆ ਤਰਲਾਈ ਹੈ ਇਹਨਾਂ ਸੋਚਿਓ ਵੀ ਮੈਂ ਹੁਕਮ ਚਲਾਉਣ ਵਾਸਤੇ ਆਇਆ ਮੈਂ ਗੁਰੂ ਕਾ ਟਾਡੀਆਂ ਤੇ ਗੁਰੂ ਕਾ ਕੂਕਰ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਥੱਲੇ ਆ ਤੇ ਆਪਾਂ ਅਰਦਾਸ ਕਰੀਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਚਰਨਾਂ ਵਿੱਚ ਆਏ ਤੇ ਕੋੜੇ ਵੀ ਰਾਜੀ ਹੋ ਗਏ ਤੁਹਾਡੇ ਚਰਨਾਂ ਵਿੱਚ ਆਏ ਤੇ ਅੰਨੇ ਵੀ ਸਜਾਖੇ ਹੋ ਗਏ ਤੁਹਾਡੇ ਚਰਨਾਂ ਵਿੱਚ ਆਏ ਉਹ ਐਸੇ ਸੰਸਾਰ ਦੇ ਲੋਕ ਹੈ ਜਿਨ੍ਹਾਂ ਦਾ ਸਰਦਾ ਨਹੀਂ ਮੇਰਾ ਉਹਨਾਂ ਨਾਲ ਗਿਲਾ ਕੋਈ ਨਹੀਂ ਹੈਗਾ ਜਿਨ੍ਹਾਂ ਦਾ ਸਰਦਾ ਨਹੀਂ ਨਾ ਉਹਨਾਂ ਦਾ ਗਿਲਾ ਕੋਈ ਨਹੀਂ ਪਰ ਜੇ ਜਾਣਬੁੱਝ ਕੇ ਆਪਾਂ ਆਖੀ ਜਈਏ ਪਈ ਸਾਡੇ ਗੋਡੇ ਹੀ ਨਾ ਕੰਮ ਕਰਨਾ ਫਿਰ ਤੇ ਗਲਤ ਗੱਲ ਹੈ ਨਾ ਫਿਰ ਤੇ ਗੁਰੂ ਨੂੰ ਇੱਕ ਟੀਚਰ ਕਰਨ ਵਾਲੀ ਗੱਲ ਬਣ ਜਾਏਗੀ ਅਰਦਾਸ ਆਤਨ ਸ਼੍ਰੀ ਗੁਰਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸਮੂਹ ਸੰਗਤ ਨੂੰ ਦੇਹ ਰੁਕਤਾ ਦਾਤਾਂ ਬਖਸ਼ਿਸ਼ ਕਰਨ ਹਰ ਮਦਾਨ ਨੇ ਫਤਿਹ ਬਖਸ਼ਿਸ਼ ਕਰਨ ਅਸਲ ਮੈਨੇ ਵਿੱਚ ਸੰਸਾਰ ਤੇ ਬੰਦਾ ਇਹ ਗੱਲ ਵਿਖਾਉਣਾ ਚਾਹੁੰਦਾ ਵੀ ਮੈਂ ਜਵਾਨ ਜਵਾਨੀ ਦੀ ਗੱਲ ਕਰਨੀ ਚਾਹੁੰਨੇ ਆ ਤੇ ਪ੍ਰੋਫੈਸਰ ਸਾਹਬ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਆ ਉਹ ਜੀਵਨ ਕਹਾਣੀ ਵਿੱਚ ਲਿਖਦੇ ਆ ਕਹਿੰਦੇ ਸੱਜਣਾ ਜੇ ਤੂੰ ਅਮੀਰ ਬਣਨਾ ਚਾਹੁੰਦਾ ਹੈ ਨਾ ਜੇ ਤੂੰ ਜਵਾਨ ਬਣਨਾ ਚਾਹੁੰਦਾ ਹੈ ਜੇ ਸੰਸਾਰ ਦੇ ਉੱਤੇ ਜਵਾਨ ਦਿਸਣਾ ਚਾਹੁੰਦਾ ਹੈ ਤੇ ਸੱਜਣਾ ਜਵਾਨੀ ਵਿੱਚ ਜਿਹੜਾ ਸ਼ਹੀਦੀ ਪ੍ਰਾਪਤ ਕਰ ਜਾਂਦਾ ਉਹ ਸਦਾ ਵਾਸਤੇ ਜਵਾਨ ਰਹਿੰਦਾ ਹੁੰਦਾ ਆਪਾਂ ਖੁਸ਼ੀਆਂ ਦੇ ਸਮਾਗਮ ਤੇ ਆਏ ਆ ਚੇਤਾ ਰੱਖਿਆ ਜੇ ਕੋਈ ਇਸ ਗੱਲ ਨਾਲ ਸਮਝੇ ਵੀ ਇੱਥੇ ਤੇ ਖੁਸ਼ੀਆਂ ਦੀ ਗੱਲ ਹੋਣੀ ਚਾਹੀਦੀ ਸੀ ਚੇਤਾ ਰੱਖਿਆ ਜੇ ਜੇ ਬਾਬਾ ਅਜੀਤ ਸਿੰਘ ਸ਼ਹੀਦ ਨਾ ਹੁੰਦੇ ਤੇ ਅੱਜ ਸਾਡੇ ਪੁੱਤਾਂ ਦੇ ਆਨੰਦ ਕਾਰਜ ਨਹੀਂ ਸੁਣਾਉਣੇ। ਬਾਬਾ ਜੁਝਾਰ ਸਿੰਘ, ਬਾਬਾ ਚੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੇ ਸ਼ਹੀਦ ਨਾ ਹੁੰਦੇ ਤੇ ਸਾਡੇ ਧੀਆਂ ਪੁੱਤਾਂ ਦੇ ਅੱਜ ਆਨੰਦ ਕਾਰਜ ਨਹੀਂ ਸੁਣਾਉਣੇ। ਆਪਾਂ ਆਨੰਦ ਕਾਰਜ ਕਹਿੰਦੇ ਆ। ਮੁਸਲਮਾਨ ਧਰਮ ਦੇ ਅੰਦਰ ਨਿਕਾਹ ਕਿਹਾ ਜਾਂਦਾ ਹੈ ਤੇ ਜਿਹੜਾ Hindu ਧਰਮ ਹੈ ਉਸ ਧਰਮ ਦੇ ਅੰਦਰ ਵਿਆਹ ਕਿਹਾ ਜਾਂਦਾ ਹੈ। ਹੁਣ ਇਹ ਗੱਲ ਬੜੇ ਧਿਆਨ ਦੇ ਨਾਲ ਸੁਣਿਆ ਜੇ ਜਿਹੜਾ ਨਿਕਾਹ ਸ਼ਬਦ ਹੈ ਉਹ ਮੁਸਲਮਾਨ ਧਰਮ ਦੇ ਵਿੱਚ ਹੈ ਉਹ ਨਿਕਾਹ ਐਸਾ ਹੈ ਇੱਕ ਨਿਕਾਹ ਕਰਦੇ ਨੇ ਤੇ ਉਹ 5-5 ਔਰਤਾਂ ਰੱਖ ਲੈਂਦੇ ਨੇ ਉਹ ਇੱਕ ਨਿਕਾਹ ਕਰਦੇ ਨੇ ਤੇ 5 ਔਰਤਾਂ ਰੱਖਣ ਦਾ ਉਹ ਆਪਣੇ ਮੱਜਬ ਵਿੱਚ ਕਹਿੰਦੇ ਸਾਨੂੰ ਹੱਕ ਹੈ ਤੇ ਜੇ Hindu ਧਰਮ ਨੂੰ ਪੜ ਲਿਆ ਜਾਵੇ ਤੇ ਜਦੋਂ ਵਿਆਹ ਹੁੰਦਾ ਹੈ ਤੇ ਇੱਕ ਤ੍ਰਿਪਤੀ 5-5 ਇਨਸਾਨਾਂ ਦੇ ਨਾਲ ਰਹਿ ਸਕਦੀ ਹੈ ਪਰ ਜੇ ਸਿੱਖ ਧਰਮ ਨੂੰ ਵੇਖਿਆ ਜਾਵੇ ਤੇ ਪਾਚਾ ਕਹਿੰਦੇ ਏਕਾਂ ਨਾਰੀ ਜਤੀ ਕਹਾਵੈ ਏਕਾਂ ਨਾਰੀ ਜਤੀ ਕਹਾਵੈ ਵਾਲਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੰਦੇ ਆ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿੱਖੋ ਇਹ ਵੀ ਗੱਲ ਕਹਿੰਦੇ ਆ ਪਰਤ ਰੂਪ ਨਾ ਪੇਖਿਆ ਨੇਤਰ ਕਹਿੰਦੇ ਸੰਸਾਰ ਦੇ ਉੱਤੇ ਕਿਸੇ ਔਰਤ ਵੱਲ ਜੇ ਭੈੜੀ ਨਜ਼ਰ ਵੱਲ ਤੱਕਦੇ ਹੋ ਤੁਸੀਂ ਤੁਸੀਂ ਗੁਨਾਹਗਾਰ ਹੋ ਸੰਸਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਪੇਖੀ ਸੰਸਾਰ ਦੇ ਉੱਤੇ ਕਰਪਟੀ ਇਨਸਾਨ ਉਹ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਮੇਰੇ ਵਰਗਾ ਧਰਮੀ ਕੋਈ ਨਹੀਂ ਹੈਗਾ ਜੇ ਤਰਖਿਆ ਜੇ ਸੰਸਾਰ ਦੇ ਉੱਤੇ ਜਿਨਕੇ ਚਿਹਰੇ 'ਤੇ ਨਕਾਬ ਹੁੰਦੇ ਹਨ ਉਹਨਕੇ ਗੁਨਾਹ ਬੇਹਿਸਾਬ ਹੁੰਦੇ ਆ ਉਧਰ ਲਿਆ ਹੁੰਦੇ ਨੇ ਸੰਸਾਰ ਦੇ ਉੱਤੇ ਜਿਨ੍ਹਾਂ ਤੇ ਨਕਾਬ ਵੀ ਉਹੋ ਜੇ ਹੋਣ ਤੇ ਉਹਨਾਂ ਦੇ ਚੋਲੇ ਵੀ ਉਹੋ ਜੇ ਹੋਣ ਇਹਨਿਤ ਕਰਤੂਤਾ ਅੱਜ ਬੜੀਆਂ ਮਾਰੀਆਂ ਦੇ ਸੰਸਾਰ ਦੇ ਉੱਤੇ ਅੱਜ ਐਸੇ ਸੰਸਾਰ ਦੇ ਚੋਲੇ ਵਾਲੇ ਵਿਖੇ ਹੋਣੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਸਾਡੇ ਵਰਗਾ ਧਰਮੀ ਕੋਈ ਨਹੀਂ ਹੈਗਾ ਉਸ ਇੱਕੋ ਮਾਨ ਕਰਿਆ ਕਰੋ ਜੇ ਤੁਸੀਂ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ ਹੋ ਉਹਨਾਂ ਤੇ ਲੱਖਾਂ ਨਾਲੋਂ ਚੰਗੇ ਹੋ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਦਰ ਸਤਿਕਾਰ ਕਰਦੇ ਹੋ ਤੁਸੀਂ ਬੜਿਆਂ ਨਾਲੋਂ ਚੰਗੇ ਹੋ ਜੇ ਕੋਈ ਗੁਰੂ ਤੋਂ ਡਰਨ ਵਾਲਾ ਸੰਸਾਰ ਦੇ ਇੱਥੇ ਆਈ ਕੋਈ ਨਹੀਂ ਹੈਗਾ ਪਾਸ਼ਾ ਕਹਿੰਦੇ ਹੈਂ ਮਿਰਲੇ ਨਹੀਂ ਕਣੇ ਫੈਲ ਫੱਕੜ ਸੰਸਾਰ ਉਹ ਮਿਰਨੇ ਆ ਕਰਦੇ ਜੇ ਗੁਰੂ ਤੋਂ ਡਰਦੇ ਹੁੰਦੇ ਨੇ ਪਰ ਜਿਹੜਾ ਡਰਦਾ ਨਾ ਤਾਂ ਗੁਰੂ ਤੋਂ ਉਹ ਗੁਰੂ ਤਖਤ ਤੋਂ ਤਾਜ ਦੇ ਮਾਲਕ ਬਣਾ ਦਿੰਦਾ ਏ ਪਾਸ਼ਾ ਕਹਿੰਦੇ ਤਖਤ ਬਹ ਤਖਤੇ ਕਹ ਲਾਇਕ ਸੰਸਾਰ ਦੇ ਉੱਤੇ ਗੁਰੂ ਪਾਸ਼ਾ ਉਹਨੂੰ ਬਿਠਾਉਂਦਾ ਹੈ ਅੱਜ ਤੇ ਉਹ ਬਹਿ ਗਏ ਜਿਨ੍ਹਾਂ ਦੇ ਸੰਸਾਰ ਦੇ ਉੱਤੇ ਹੱਥਵਾ ਸੀ ਕਿchnੀ ਹੈਗਾ ਅੱਜ ਤੇ ਸੰਸਾਰ ਦੇ ਉੱਤੇ ਐਸਾ ਬਣ ਗਿਆ ਮੈਂ ਵੀਰਾਂ ਨੂੰ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ ਗਰਮੀ ਕਾਫੀ ਹੋ ਗਈ ਆ ਤੇ ਇਹਨਾਂ ਹੋਵੇ ਵੀ ਸੰਗਤ ਉੱਠ ਕੇ ਚਲ ਜੇ ਵੀ ਇਹ ਟਾਡੀ ਵੀ ਵਾਹ ਉੱਚਾ ਬੋਲਦੇ ਆ ਤੇ ਗਰਮੀ ਵੀ ਕਾਫੀ ਹੋ ਗਈ ਆ ਤੇ ਇਹਨਾਂ ਹੋਵੇ ਵੀ ਪਸੀਨਾ ਜ਼ਿਆਦਾ ਆਵੇ ਤੇ ਸੰਗਤ ਚਲੀ ਜਾ ਮੈਂ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ ਗਰਮੀ ਕਾਫੀ ਹੋ ਗਈ ਆ ਮੈਨੂੰ ਗਰਮੀ ਦਾ ਚੇਤਾ ਆਇਆ ਕਿ ਕਹਿੰਦਾ ਜੇਠ ਦਾ ਮਹੀਨਾ ਤੇ ਜੇਠ ਦੇ ਮਹੀਨੇ ਵਿੱਚ ਇੱਕ ਪਿੰਡ ਤੋਂ ਬਾਹਰ ਆ ਗਿਆ ਸਾਧੂ ਉਹ ਸਾਧੂ ਆਣ ਕੇ ਬੈਠਾ ਤੇ ਸਾਧੂ ਨੇ ਪਹਿਲਾਂ ਕੀ ਲੜਾ ਹੁੰਦਾ ਵੀ ਲੋਕਾਂ ਨੂੰ ਵਿਖਾਉਣਾ ਹੁੰਦਾ ਵੀ ਮੇਰੇ 'ਚ ਕਰਾਮਾਤ ਕੀ ਆ ਮੈਂ ਸਾਰੇ ਸਾਧੂਆਂ ਦੀ ਨਹੀਂ ਗੱਲ ਕਰ ਰਿਹਾ ਲਾਈਕ ਟੈਲੀਕਾਸਟ ਹੋ ਰਿਹਾ ਕਿਤੇ ਬਾਬਿਆਂ ਦਾ ਫੋਨ ਆਉਣਾ ਸ਼ੁਰੂ ਹੋ ਜਾਣਾ ਵੀ ਸਾਡੇ ਤੇ ਲਾ ਕੇ ਗੱਲ ਕੀਤੀ ਆ ਉਹ ਕਹਿੰਦੇ ਵੀ ਪਾਰ ਬਾਬਾ ਆ ਗਿਆ ਉਹਨੇ ਜੇਠ ਹਾੜ ਦੇ ਵੇਲੇ ਆਪਣੇ ਚੇਲਿਆਂ ਨੂੰ ਆਖਿਆ ਵੀ ਆ ਗਾਲੇ ਦਿਵਾਲੇ ਬਾਲ ਦਿਓ ਚੰਗੀ ਧਰ ਕੇ ਚੰਗੇ ਲੰਬੂ ਲਾ ਦਿਓ ਅੱਗ ਦੇ ਹੁਣ ਜੇਠਾੜ ਦਾ ਮਹੀਨਾ ਨੰਗੇ ਪਿੰਡੇ ਸਾਧੂ ਬੈਠਾ ਹੁਣ ਸਾਰੇ ਪਾਸੇ ਅੱਗ ਲੱਗੀ ਹੋਈ ਆ ਤੇ ਸਾਡੀਆਂ ਮਾਈਆਂ ਬੜੀਆਂ ਭੋੜੀਆਂ ਹੁੰਦੀਆਂ ਨੇ ਕਿਤੇ ਬਾਬਾ ਬੜਾ ਕਰਨੀ ਵਾਲਾ ਬਾਬਾ ਬਾਹਰ ਆ ਕੇ ਬੈਠਾ ਹੋਇਆ ਪਿੰਡ ਤੇ ਬਾਬਾ ਬੜਾ ਕਰਨੀ ਵਾਲਾ ਉਹਨੂੰ ਸੇਕ ਨਹੀਂ ਲੱਗਦਾ ਉਹਨੂੰ ਗਰਮੀ ਨਹੀਂ ਲੱਗਦੀ ਜੇਠ ਦੇ ਮਹੀਨੇ ਵਿੱਚ ਬੈਠਾ ਹੋਇਆ ਇੱਕ ਜਾ ਦੋ ਜਾ ਲੈਣ ਵਾਦੀ ਗਈ ਵਾਦੀ ਗਈ ਬਾਬਾ ਚੰਗਾ ਤਕੜਾ ਡੇਰਾ ਬਣਾ ਬੈਠਾ ਹੁਣ ਬਲੋਕੀ ਬਾਬੇ ਨੂੰ ਕਹਿਣ ਵੀ ਬਾਬਾ ਤਿਆਗੀ ਬੜਾ ਹੁਣ ਪੁੱਛਣ ਵਾਲਾ ਹੋਵੇ ਵੀ ਚਾਰ ਜੀ ਘਰ ਦੇ ਛੱਡ ਕੇ 4 ਲੱਖ ਬੰਦਾ ਮਗਰ ਲਾ ਲਿਆ ਬਾਬਾ ਤਿਆਗੀ ਹੋ ਗਿਆ ਹੁਣ ਜੇ ਵੇਖਿਆ ਜਾਵੇ 12 ਮਰਲੇ ਦਾ ਘਰ ਘਰਚ ਨਹੀਂ ਹੁੰਦਾ ਤੇ 12 ਕਿਲੇ ਚ ਕੋਠੀ ਬਣੀ ਹੁੰਦੀ ਬਾਬਿਆਂ ਦੀ ਉਹ ਕਹਿੰਦਾ ਬਾਬਾ ਆ ਗਿਆ ਉਹ ਜੇਠ ਮਹੀਨੇ ਵਿੱਚ ਫਿਰ ਆ ਕੇ ਬਾਲ ਕੇ ਬਹਿ ਗਿਆ ਤੇ ਇੱਕ ਗੁਰੂ ਦਾ ਪਿਆਰਾ ਕਹਿੰਦਾ ਵੀ ਵਾਵਾ ਪਾਜਰ ਚਾਹ ਦੇਖੀ ਤੇ ਸਹੀ ਜਾ ਕੇ ਆ ਗਿਆ ਕਿਹੋ ਜਿਹਾ ਹੁਣ ਉਹੀ ਜੇਠ ਦਾ ਮਹੀਨਾ ਬਾਬੇ ਨੇ ਅੱਗ ਲਾਈ ਹੋਈ ਆਸੇ-ਪਾਸੇ ਬੈਠਾ ਬਾਬੇ ਦੇ ਕੋਲ ਮੱਥਾ ਟੇਕ ਕੇ ਨਾ ਘੁੰਮ ਕੇ ਫਿਰ ਮੱਥਾ ਟੇਕਣ ਲੱਗਾ ਤੇ ਸਿੱਖ ਕਹਿੰਦਾ ਵੀ ਇੱਕ ਕਮੀ ਐ ਇੱਕ ਕਮੀ ਐ ਬਾਬੇ ਨੇ ਅੱਖ ਖੋਲ ਕੇ ਵੇਖਿਆ ਵੀ ਅਜ ਤੱਕ ਤਾਂ ਕਮੀਆਂ ਕੱਢਣ ਵਾਲਾ ਆਇਆ ਹੀ ਕੋਈ ਨਹੀਂ ਹੈਗਾ ਆ ਨਵਾਂ ਹੀ ਕੋਈ ਆ ਗਿਆ ਕਮੀਆਂ ਕੱਢਣ ਵਾਲਾ ਉਹਨੇ ਫਿਰ ਜਗੀੜਾ ਜਿਹਾ ਦਿੱਤਾ ਤੇ ਫਿਰ ਬਾਬੇ ਨੂੰ ਕਹਿੰਦਾ ਕਿਹਦਾ ਇੱਕ ਕਮੀ ਹੈਗੀ ਆ ਬਾਬੇ ਨੇ ਦੋਵੇਂ ਅੱਖਾਂ ਖੋਲ ਕੇ ਆਪਣੇ ਨਾਲ ਦੇ ਸੇਲੇ ਨੂੰ ਆਖਿਆ ਕਹਿੰਦਾ ਪੁੱਛੋ ਤੇ ਸਹੀ ਕੀ ਨਾ ਕਮੀ ਕਿਹੜੀ ਆ ਉਹ ਤੀਜਾ ਕਿਹੜਾ ਦੇ ਕੇ ਕਹਿੰਦਾ ਕਹਿੰਦਾ ਇੱਕ ਕਮੀ ਹੈਗੀ ਆ ਬਾਬੇ ਨੂੰ ਗੁੱਸਾ ਚੜਿਆ ਬਾਬੇ ਨੇ ਚੋਚ ਕੇ ਮਗਰ ਪੱਜ ਪਿਆ ਤੇ ਅੱਗੇ ਅੱਗੇ ਤੁਰਿਆ ਜਵੇਂ ਸਿੱਖ ਉਹ ਕਹਿੰਦਾ ਜਾਂਦਾ ਜੇ ਤਾਂ ਕਮੀ ਤੇ ਦੱਸ ਜਾ ਕਹਿੰਦਾ ਇਹ ਹੀ ਕਮੀਆਂ ਹੋਵੇਂ ਹੰਕਾਰ ਨਾਲ ਤੇ ਭਰਿਆ ਫਿਰਦਾ ਜਿੱਤੇ ਹਾ ਹਜੇ ਤੇ ਹੰਕਾਰ ਦੇ ਨਾਲ ਭਰਿਆ ਫਿਰਦਾ ਤੂੰ ਕਿਹਨਾ ਸਾਧ ਸਾਧ ਤੇ ਬੜੀ ਉੱਚੀ ਪਦਵੀ ਹੈ ਗਰਮਾੜੀ ਕਹਿੰਦੀ ਸੰਤਾ ਕੋ ਮੱਤ ਕੋ ਨਿੰਦੋ ਸੰਤ RAM ਹੈ ਕੋ ਸੰਤਨਾ ਦੇ ਪਦਵੀ ਬਹੁਤ ਉੱਚੀ ਹੋਇਆ ਕਰਦੀ ਹੈ ਅੱਜ ਤੇ ਭੇਖੀ ਸੰਸਾਰ ਦੇ ਉੱਤੇ ਜਿਹਦਾ ਕੰਮ ਨਹੀਂ ਚੱਲਦਾ ਉਹ ਬਾਬਾ ਬਣ ਜਾਂਦਾ ਜਿਹਦਾ ਕੰਮ ਨਹੀਂ ਚੱਲਦਾ ਉਹ ਧਰਮ ਪ੍ਰਚਾਰ ਦੇ ਵੇਖਦਾ ਉਹ ਕਹਿੰਦਾ ਸੰਸਤਾ ਬਣਾ ਲੈਣਾ ਮਾਫ ਕਰਿਓ ਮੇਰਾ ਅੱਜ ਦਾ ਇਹ ਪ੍ਰਕਰਣੀ ਹੈਗਾ ਉਹ ਗਰਮੀ ਕਰਕੇ ਚੇਤਾ ਆ ਗਿਆ ਤਾਂ ਮੈਂ ਤਾ ਤੁਹਾਡੇ ਨਾਲ ਸੰਝਾ ਕਰ ਲਿਆ ਹੁਣ ਤਕਿਓ ਜੇ ਧੰਨ ਸ਼ੇਵੇਂ ਪਾਛਾ ਮਹਾਰਾਜ ਗ੍ਰਸਤ ਜੀਵਨ ਵਿੱਚ ਐਸੇ ਸੰਸਾਰ ਦੇ ਉੱਤੇ ਗੁਰੂ ਨੇ ਵੀ ਜਿਹੜਾ ਸਿੱਖ ਧਰਮ ਦੇਖਿਆ ਜਾਵੇ ਸਿੱਖ ਧਰਮ ਨੂੰ ਪੜ੍ਹਿਆ ਜਾਵੇ ਸੰਸਾਰ ਦੇ ਉੱਤੇ ਸਿੱਖ ਧਰਮ ਦੇ ਅੰਦਰ ਨੌ ਪਾਛੀਆਂ ਦੇ ਆਨੰਦ ਕਰਜ ਹੋਏ ਨੇ ਜੇ ਸੰਸਾਰ ਦੇ ਉੱਤੇ ਵੇਖਿਆ ਜਾਵੇ ਹੋਰ ਧਰਮਾਂ ਨੂੰ ਪੜ੍ਹਿਆ ਜਾਵੇ ਲੋਕ ਕਹਿੰਦੇ ਨੇ ਪਿੱਛੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਚਲੇ ਜਾਓ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਬਹਿ ਕੇ ਪਰਿਵਾਰ ਤੋਂ ਦੂਰ ਰਹਿ ਕੇ ਤੁਸੀਂ ਰੱਬ ਦੀ ਪ੍ਰਾਪਤੀ ਕਰ ਸਕਦੇ ਹੋ ਪਰ ਗੁਰੂ ਨਾਨਕ ਦਾ ਘਰ ਇੱਕ ਹੋਰ ਗੱਲ ਕਹਿੰਦਾ ਕਹਿੰਦਾ ਸੱਜਣਾ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ ਪਾਛੇ ਕਹਿੰਦੇ ਹੱਥ ਪਾਉ ਕਰ ਕਾਮ ਸਭ ਚਿਤ ਨਰੰਜਨ ਨਾਲ ਕਹਿੰਦੇ ਰੱਬ ਦੇ ਨਾਲ ਚਿਤ ਰਾ ਕੇ ਰੱਖ ਮਨ ਦੀ ਇਕਾਗਰਤਾ ਹੋਵੇ ਮਨ ਦੀ ਇਕਾਗਰਤਾ ਆ ਗਈ ਆ ਤੇ ਫਿਰ ਸਾਰਾ ਕੁਝ ਪ੍ਰਾਪਤ ਆ ਗੁਰਬਾਣੀ ਕਹਿੰਦੀ ਗੁਰਸਬਾ ਏਵਨਾ ਪਈ ਆ ਗੁਰਸਬਾ ਏਵਨਾ ਪਈ ਆ ਨਾ ਨੇੜਾ ਨਾ ਦੂਰ ਨਾਨਕ ਸਤਗੁਰ ਤਾਂ ਮਿਲਿਆ ਜੇ ਮਨ ਰਹਿ ਹਦ ਗੱਲ ਫਿਰ ਮੰਦੀ ਆਉਂਦੀ ਜੇ ਜਿਨ੍ਹਾਂ ਨੇ ਮਨ ਕਰਕੇ ਰੱਬ ਨੂੰ ਅਰਾਧਨਾ ਕਰ ਲਈ ਨਾ ਜਿਨ੍ਹਾਂ ਨੇ ਮਨ ਕਰਕੇ ਇਸ ਰੱਬ ਦੇ ਚਰਨਾਂ ਵਿੱਚ ਝੁੱਕ ਗਏ ਉਹਨੂੰ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਤੇ ਜਿਹੜਾ ਬੰਦਾ ਕਹਿੰਦਾ ਛੜਾ ਹੋਵੇ ਉਹ ਰੱਬ ਦੀ ਪ੍ਰਾਪਤੀ ਵੱਧ ਹੋ ਜਾਂਦੀ ਹੈ ਅੱਜ ਜਿਹੜਾ ਆਨੰਦ ਕਰਦ ਨਹੀਂ ਕਰ ਹੁੰਦਾ ਕਹਿੰਦੇ ਰੱਬ ਦੀ ਪ੍ਰਾਪਤੀ ਉਹਨੂੰ ਛੇਤੀ ਹੋ ਗਈ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਨਹੀਂ ਅਸੀਂ ਲਿਖਣਾ ਪੈਂਦਾ ਪਾਚਾ ਕਹਿੰਦੇ ਬਿੰਦ ਰਾਖ ਜੋ ਤਰੀਆ ਭਾਈ ਖੁਸਰੇ ਕਿਉਂ ਨਾ ਪਰਮਗਤ ਪਾਈ ਕਹਿੰਦੇ ਸੰਸਾਰ ਦੇ ਉੱਤੇ ਜੇ ਆਨੰਦ ਕਾਚ ਨਾ ਕਰਵਾਉਣ ਦੀ ਗੱਲ ਕਰਦੇ ਹੋ ਨਾ ਫਿਰ ਰੱਬ ਦੀ ਪ੍ਰਾਪਤੀ ਹੁੰਦੀ ਫਿਰ ਖੁਸਰੇ ਤੇ ਬ੍ਰਹਮ ਗਿਆਨੀ ਪੈਦਾ ਹੋਣੇ ਸੀ ਮਾਫ ਕਰਿਓ ਮੈਂ ਉਹ ਕੌਮ ਨੂੰ ਨਿੰਦਦਾ ਨਹੀਂ ਹੈਗਾ ਉਹ ਨਾ ਇਨਸਾਨਾਂ ਵਿੱਚ ਇਹਨਾਂ ਪੁਰਸ਼ਾਂ ਵਿੱਚ ਇਹਨਾਂ ਮਰਦਾਂ ਵਿੱਚ ਉਹ ਰੱਬ ਦੇ ਧੱਕੇ ਹੋਏ ਨੇ ਇਹ ਤਾਂ ਮਹਿਲਾ ਰੱਬ ਨੇ ਐਸੇ ਨੇ ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਬਣਾ ਕੇ ਰੱਖ ਦਿੱਤਾ ਘਰ ਦੇ ਵਿੱਚ ਵਧਾਈਆਂ ਲੈਣ ਆਦਣ ਕਹਿੰਦੇ ਖੁਸ਼ਰੀਏ ਆਇਆ ਕਿ ਤਾ ਸਰਾਫ ਨਾ ਦੇ ਦੇਣ ਸਿੱਖ ਕਿਹਨਾਂ ਦਾ ਸਰਾਫ ਜੜਦਾ ਹੁੰਦਾ ਸਿੱਖ ਇਤਿਹਾਸ ਵਿੱਚ ਕਿੱਥੇ ਲਿਖਿਆ ਕਿਸੇ ਨੇ ਸਰਾਫ ਦਿੱਤਾ ਕਿਸੇ ਨੇ ਵਰ ਦਿੱਤਾ ਉਹ ਕਿਸੇ ਨੇ ਸੁਖਣਾ ਸੁਖੀ ਸੁਹੀ ਰਾਗ ਦੇ ਅੰਦਰ ਇੱਕ ਸ਼ਬਦ ਹੁੰਦਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸੁਖਣਾ ਦਾ ਉਹ ਸੁਖਣਾ ਕਦ ਵਾਸਤੇ ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ ਜਿਹੜਾ ਸਿੱਖ ਧਰਮ ਨੂੰ ਮੰਨਦਾ ਨਾ ਕੋਈ ਸੁਖਣਾ ਨਾ ਕੋਈ ਵਰ ਨਾ ਕੋਈ ਸ਼ਰਾਫ ਕੇਵਲ ਇੱਕੋ ਹੀ ਹੈ ਉਹਦੇ ਘਰ ਵਿੱਚ ਅੰਮ੍ਰਿਤ ਵੇਲੇ ਜਪਜੀ ਸਾਹਿਬ ਹੁੰਦਾ